ਛੇ ਅੱਗੇ ਸੀ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਸੁਰਾਖ ਗੋਲੀਆਂ ਦੇ। ਜੇ ਤਿੰਨ ਇਹ ਵੀ ਪਾ ਲਈਏ, ਸਤਾਰਾਂ ਜਿਹੜੇ ਸਤਾਰਾਂ ਜਿਹੜੇ ਸੁਰਾਖ ਨੇ ਗੋਲੀਆਂ ਦੇ ਨੇ ਤੇ ਆ ਇੱਕ ਸ਼ੀਸ਼ੇ ਦੇ ਵਿੱਚ ਹੀ ਜਾਪਦਾ ਹੈ। ਅਠਾਰਾਂ ਦੇ ਆਸ-ਪਾਸ ਜਿਹੜੇ ਅ, ਸੁਰਾਖ ਨੇ ਗੋਲੀਆਂ ਦੇ, ਅਠਾਰਾਂ ਦੇ ਆਸ-ਪਾਸ ਅ, ਜਿਹੜੀਆਂ ਗੋਲੀਆਂ ਅ, ਚੱਲੀਆਂ ਅ, ਲੱਗ ਰਹੇ ਨੇ। ਅਠਾਰਾਂ ਤੋਂ ਬਾਅਦ, ਉਸ ਤੋਂ ਬਾਅਦ ਅਠਾਰਾਂ ਤੋਂ ਬਾਅਦ ਅ, ਉੱਨੀ, ਵੀਹ, ਇੱਕੀ, ਬਾਈ, ਤੇਈ, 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 ਤੇਈ ਦੇ ਆਸ-ਪਾਸ ਗੋਲੀਆਂ ਜਿਹੜੀਆਂ ਸਾਡੇ ਦੇਖਣ ਮੁਤਾਬਕ ਲੱਗਦਾ ਕਿ ਇੱਥੇ ਚੱਲੀਆਂ ਨੇ ਤੇਈ ਦੇ ਆਸ-ਪਾਸ। ਬਾਕੀ ਅ, ਜਿਹੜੀਆਂ ਸ਼ੀਸ਼ਿਆਂ ਦੇ ਜਿਹੜੀਆਂ ਸ਼ੀਸ਼ਿਆਂ ਤੇ ਅ, ਚੱਲੀਆਂ ਹੋਣਗੀਆਂ ਸਾਈਡਾਂ ਤੋਂ, ਕਿਉਂਕਿ ਸ਼ੀਸ਼ੇ ਵੀ ਸਾਰੇ ਟੁੱਟੇ ਨੇ, ਉਸ ਦੇ ਬਾਬਤ ਹਜੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜਾਲੀਆਂ ਜਿਹੜੀਆਂ ਨੇ ਗੱਡੀ ਦੀਆਂ, ਉਹਨਾਂ ਦੇ ਵਿੱਚ ਵੀ ਜਿਹੜੇ ਅ, ਸੁਰਾਖ ਨੇ। ਕਰੀਬ ਵੀਹ ਤੋਂ ਉੱਪਰ ਜਿਹੜੀਆਂ ਅ, ਗੋਲੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਘਰ ਦੇ ਵਿੱਚ ਪਰਿਵਾਰ ਹੁੰਦਾ ਤੇ ਉਹਨਾਂ ਤੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਨਜ਼ਰ ਮਾਰ ਲਓ ਤੁਸੀਂ ਕਿ ਆ ਗੋਲੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆ ਛੇ ਔਰ ਇੱਕ ਸੱਤ, ਸੱਤ ਜਿਹੜੇ ਸੱਤ, ਇੱਥੇ ਵੀ ਇੱਕ ਫਾਇਰ ਅ, ਨਜ਼ਰ ਆ ਰਿਹਾ। ਜਿਹੜੇ ਨਜ਼ਰ ਆ ਰਹੇ ਨੇ ਉਹ ਕਰੀਬ ਸੱਤ ਦੇ ਆਸ-ਪਾਸ ਜਿਹੜੇ ਅ, ਫਾਇਰ ਨੇ। ਆ ਨਜ਼ਰ ਮਾਰ ਲਓ, ਆ ਗੱਡੀ ਦਾ ਨੰਬਰ, ਔਰ ਗੱਡੀ ਇਧਰਲੇ ਪਾਸੇ ਨੂੰ ਚੜੀ। ਇਸ ਪਾਸੇ ਇੱਕ ਲਾਸ਼ ਵੀ ਪਈ ਜਿਹੜੀ ਅਸੀਂ ਤੁਹਾਨੂੰ ਤਸਵੀਰ 'ਚ ਨਹੀਂ ਦਿਖਾ ਸਕਦੇ, ਔਰ ਦੂਜੇ ਪਾਸੇ ਵੀ ਜਿਹੜਾ ਅ, ਸ਼ੀਸ਼ਾ ਬਿਲਕੁਲ ਅ, ਟੁੱਟਿਆ ਹੈਗਾ। ਫਿਲਹਾਲ ਜਿਹੜੀ ਪੁਲਿਸ ਆ ਉਹ ਇੱਥੇ ਮੌਕੇ ਤੇ ਪਹੁੰਚੀ ਹੋਈ ਆ। ਇਹ ਕਿਵੇਂ ਹੋਇਆ, ਕੁਝ ਪਤਾ ਜੀ?
ਨਹੀਂ, ਹਲੇ ਤਾਂ ਕੁਝ ਨਹੀਂ ਪਤਾ ਲੱਗਾ। ਬਸ ਇੰਨਾ ਹੈ ਕਿ ਚਾਰ ਜਣੇ ਜੀ ਸੀ, ਇਹਨਾਂ ਵਿੱਚੋਂ ਇੱਕ ਲੇਡੀਜ਼ ਮਰ ਗਈ ਹੈ। ਇਹਨਾਂ ਦਾ ਵਿਆਹ ਵੀ ਤਰੀਚਾ ਸੀ।
ਅੱਛਾ, ਵਿਆਹ ਸੀ ਇਹਨਾਂ ਦਾ। ਇਹ ਇੱਥੋਂ ਦੇ ਹੀ ਆ?
ਹਾਂ, ਇੱਥੋਂ ਦੀ, ਆਪਣੇ ਆ ਗਲੀ 'ਚ ਘਰ ਦੇ ਕੋਲ ਹੀ ਆ।
ਇਹ ਘਰੋਂ ਨਿਕਲੇ ਸੀ ਹੁਣ?
ਹਾਂ, ਘਰੋਂ ਨਿਕਲੇ ਸੀ ਇਹ।
ਤੇ ਕਾਹਦੇ ਤੇ ਆਏ ਮੁੰਡੇ ਮੰਡੇ ਕੋ ਪਤਾ ਲੱਗਿਆ?
ਮੁੰਡੇ ਇਹਨਾਂ ਤੇ ਕੋਈ ਪਤਾ ਨਹੀਂ ਇਹਨਾਂ ਲੱਗੇ ਕਾਹਦੇ ਮੋਟਰਸਾਈਕਲ ਤੇ ਇਹ ਕਹਿੰਦੇ ਆਏ ਨੇ ਉਹ।
ਹਾਂ।
ਇਹ ਦੋ ਕਿ ਤਿੰਨ ਜਣੇ ਸੀ ਉਹ।
ਚਾਰ ਜਣੇ ਸੀ ਇਹ ਪਰਿਵਾਰ ਆ?
ਹਾਂ, ਇਹ ਚਾਰ।
ਇਹ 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 ਕੁੜੀ ਦਾ ਵਿਆਹ ਸੀ?
ਹਾਂ, ਇਹ ਕੁੜੀ ਦਾ ਵਿਆਹ ਸੀ।
ਅੱਛਾ, ਤੇ ਬਾਕੀ ਪਰਿਵਾਰ ਇਹਨਾਂ ਦਾ?
ਬਾਕੀ ਪਰਿਵਾਰਾਂ ਦਾ ਉਹ ਲੱਗੇ ਫਿਰਦੇ ਸਾਰੇ ਉੱਥੇ ਖੜੇ ਹੀ।
ਪਰਲੇ ਪਾਸੇ?
ਹਾਂਜੀ, ਸਾਰੇ ਉੱਧਰ।
ਅੱਛਾ, ਉਹ ਠੀਕ ਨੇ? ਉਹਨਾਂ ਦੇ ਲੱਗੀਆਂ ਗੋਲੀ ਕਿ ਨਹੀਂ?
ਉਹਨਾਂ ਦੀ ਗੋਲੀ, ਉਹਨਾਂ ਦੇ ਪਰਿਵਾਰ ਦੇ ਗੋਲੀਆਂ ਲੱਗੀਆਂ, ਸਿਰਫ ਆਹ ਚਾਰ ਜੀਆਂ ਦੇ ਲੱਗੇ। ਭੈਣ ਭਰਾ ਸੀ ਸਾਰੇ ਇਹ।
ਅੱਛਾ, ਭੈਣ ਭਰਾ ਸੀ।
ਭੈਣ ਭਰਾਵਾਂ ਦੇ ਲੱਗੀ, ਭੈਣ ਭੈਣ ਮਰ ਗਈ ਆ।
ਤਾਂ ਬਿਲਕੁਲ ਜਿਹੜੀ ਅ, ਸਥਿਤੀ ਆ ਬੜੀ ਅ, ਦੇਖੀ ਜਾ ਸਕਦੀ ਆ ਕਿ ਤਣਾਅਪੂਰਵਕ ਸਥਿਤੀ ਆ, ਕਿਉਂਕਿ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਇੱਥੇ ਅ, ਦਿਖਾ ਦਿੰਨੇ ਆ। ਮੌਜੂਦਾ ਅ, ਸਥਿਤੀ ਜਿਹੜੀ ਆ ਉਹ ਕਿਸ ਤਰੀਕੇ ਦੀ ਆ। ਹਾਲਾਂਕਿ ਦੱਸਿਆ ਜਾ ਰਿਹਾ ਆ, ਮਗਰੋਂ ਨਜ਼ਰ ਮਾਰ ਸਕਦੇ ਹੋ, ਹਾਲਾਂਕਿ ਗੱਡੀ ਇੱਧਰ ਚੜ੍ਹੀ, ਇਧਰਲੇ ਪਾਸੇ ਆ ਨਜ਼ਰ ਇੱਧਰ ਵੀ ਮਾਰ ਸਕਦੇ ਹੋ ਕਿ ਗੱਡੀ ਜਿਹੜੀ ਆ ਉਹ ਇੱਧਰ ਚੜ੍ਹੀ ਆ। ਇਹ ਹਾਲਾਤ ਨੇ। ਪੁਲਿਸ ਚਾਹੇ ਕਿ ਮੌਕੇ ਤੇ ਮੌਜੂਦ ਆ, ਪਰ ਸਥਿਤੀ ਜਿਹੜੀ ਆ ਇਹ ਕਲੀਅਰ ਹਜੇ ਨਹੀਂ ਹੋ ਪਾ ਰਹੀ ਕਿ ਆਖਰਕਾਰ ਅ, ਕੀ ਗੱਲ ਸੀ, ਕੀ ਬਾਤ ਸੀ, ਅ, ਕਿਉਂ ਇਹ ਕੀ ਕਿਵੇਂ ਘਟਨਾ ਵਾਪਰੀ ਆ। ਇਸ ਪਾਸੇ ਅ, ਪੂਰੇ ਜਿਹੜੇ ਇਹ ਮੁਹੱਲੇ ਦੇ ਲੋਕ ਨੇ, ਇੱਥੋਂ ਦੇ ਦੱਸੇ ਜਾ ਰਹੇ ਨੇ, ਇਹ ਜਿਹੜੇ ਇਹ ਪਰਿਵਾਰ ਨੇ ਜਿਨ੍ਹਾਂ ਦੇ ਨਾਲ ਇਹ ਅ, ਹਾਦਸਾ ਵਾਪਰਿਆ। ਫਿਲਹਾਲ ਦੀ ਅ, ਘੜੀ ਅ, ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦਿਨ ਦਿਹਾੜੇ ਜਿਹੜੀ ਗੋਲੀ ਅ, ਚੱਲੀ ਆ।
ਦਿਨ ਦਿਹਾੜੇ ਜਿਹੜੀ ਅ, ਗੋਲੀਆਂ ਚੱਲੀਆਂ ਨੇ, ਤਾਂ ਫਿਲਹਾਲ ਦੀ ਘੜੀ ਅ, ਪਰਿਵਾਰ ਜਿਹੜਾ ਇੱਥੇ, ਕਿਉਂਕਿ ਇਹ, ਅ, ਲੋਕ ਜਿਹੜੇ ਨੇ ਇਹ ਇੱਕਦਮ ਹਫੜਾ ਤਫੜੀ ਮੱਚ ਜਾਂਦੀ ਆ, ਕੁਝ ਸਮਝ ਨਹੀਂ ਆਉਂਦਾ ਔਰ ਮੌਕੇ ਤੇ ਜਿਹੜੇ ਅ, ਮੌਜੂਦ ਮੌਕੇ ਤੇ ਹੀ ਔਰ ਇੰਜ ਜਾਪਦਾ ਹੈ ਸ਼ਾਇਦ ਅ, ਸ਼ਾਇਦ ਇੰਜ ਜਾਪਦਾ ਹੈ ਕਿ ਇਧਰਲੇ ਪਾਸੋਂ ਜਿਵੇਂ ਆ ਜਾਲੀ ਦੇ ਵਿੱਚ ਵੀ ਇਹ ਸੁਰਾਖ ਨੇ, ਆ ਜਾਲੀ ਦੇ ਵਿੱਚ ਵੀ ਸੁਰਾਖ ਨੇ। ਇੰਜ ਜਾਪਦਾ ਹੈ ਕਿ ਮੈਂ ਛੇਕ ਤਾਂ ਗੋਲੀਆਂ ਤੁਹਾਨੂੰ ਸਾਹਮਣੇ ਵਿਖਾਤੀਆਂ, ਇੰਜ ਜਾਪਦਾ ਵੀ ਸ਼ਾਇਦ ਆ ਗਵਾਰੀ ਦੇ ਵਿੱਚੋਂ ਵੀ ਜਿਹੜੀਆਂ ਇਧਰੋਂ ਗੋਲੀਆਂ ਅ, ਮਾਰੀਆਂ ਗਈਆਂ ਨੇ, ਕਿਉਂਕਿ ਆ ਸੁਰਾਖ ਜਿਹੜੇ ਨੇ ਇਹ ਦੱਸਦੇ ਨੇ, ਇਹ ਨਜ਼ਰ ਆ ਰਹੇ ਨੇ, ਹੋ ਸਕਦਾ ਕਿ ਗੋਲੀਆਂ ਦੇ ਸੁਰਾਖ ਹੋਣ। ਔਰ ਉਧਰੋਂ ਬਾਅਦ ਆ ਤੁਸੀਂ ਨਜ਼ਰ ਮਾਰੋ, ਇੱਧਰ ਇਧਰੋਂ ਨਜ਼ਰ ਮਾਰੋ, ਮੈਂ ਕੈਮਰਾਮੈਨ ਨੂੰ ਕਹੂੰਗਾ ਨਜ਼ਰ ਆ ਇੱਕ ਸੁਰਾਖ ਦੇਖ ਲਓ, ਆਹ ਸੁਰਾਖ ਦੇਖ ਲਓ, ਆਹ ਸੁਰਾਖ ਦੇਖ ਲਓ। ਛੇ ਅੱਗੇ ਸੀ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਸੁਰਾਖ ਗੋਲੀਆਂ ਦੇ, ਜੇ ਤਿੰਨ ਇਹ ਵੀ ਪਾ ਲਈਏ ਸਤਾਰਾਂ ਜਿਹੜੇ ਸਤਾਰਾਂ ਜਿਹੜੇ ਸੁਰਾਖ ਨੇ ਗੋਲੀਆਂ ਦੇ ਨੇ। ਤੇ ਆ ਇੱਕ ਸ਼ੀਸ਼ੇ ਦੇ ਵਿੱਚ ਹੀ ਜਾਪਦਾ ਹੈ ਅਠਾਰਾਂ ਦੇ ਆਸ-ਪਾਸ ਜਿਹੜੇ ਅ, ਸੁਰਾਖ ਨੇ ਗੋਲੀਆਂ ਦੇ, ਅਠਾਰਾਂ ਦੇ ਆਸ-ਪਾਸ ਅ, ਜਿਹੜੀਆਂ ਗੋਲੀਆਂ ਅ, ਚੱਲੀਆਂ ਅ, ਲੱਗ ਰਹੇ ਨੇ। ਅਠਾਰਾਂ ਤੋਂ ਬਾਅਦ, ਉਸ ਤੋਂ ਬਾਅਦ ਅਠਾਰਾਂ ਤੋਂ ਬਾਅਦ ਅ, ਉੱਨੀ, ਵੀਹ, ਇੱਕੀ, ਬਾਈ, ਤੇਈ, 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 ਤੇਈ ਦੇ ਆਸ-ਪਾਸ ਗੋਲੀਆਂ ਜਿਹੜੀਆਂ ਸਾਡੇ ਦੇਖਣ ਮੁਤਾਬਕ ਲੱਗਦਾ ਕਿ ਇੱਥੇ ਚੱਲੀਆਂ ਨੇ ਤੇਈ ਦੇ ਆਸ-ਪਾਸ। ਬਾਕੀ ਅ, ਜਿਹੜੀਆਂ ਸ਼ੀਸ਼ਿਆਂ ਦੇ ਜਿਹੜੀਆਂ ਸ਼ੀਸ਼ਿਆਂ ਤੇ ਅ, ਚੱਲੀਆਂ ਹੋਣਗੀਆਂ ਸਾਈਡਾਂ ਤੋਂ, ਕਿਉਂਕਿ ਸ਼ੀਸ਼ੇ ਵੀ ਸਾਰੇ ਟੁੱਟੇ ਨੇ, ਉਸ ਦੇ ਬਾਬਤ ਹਜੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜਾਲੀਆਂ ਜਿਹੜੀਆਂ ਨੇ ਗੱਡੀ ਦੀਆਂ ਉਹਨਾਂ ਦੇ ਵਿੱਚ ਵੀ ਜਿਹੜੇ ਅ, ਸੁਰਾਖ ਨੇ, ਕਰੀਬ ਵੀਹ ਤੋਂ ਉੱਪਰ ਜਿਹੜੀਆਂ ਅ, ਗੋਲੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਤਾਂ ਆਹ ਨਜ਼ਰ ਤੁਸੀਂ ਜਿਹੜੀ ਆ ਆ ਮਾਰ ਸਕਦੇ ਹੋ, ਜਿਹੜੇ ਹਾਂ ਰੌਂਦ ਜਿਹੜੇ ਅ, ਗੋਲੀਆਂ ਅ, ਗੋਲੀਆਂ ਵੀ ਇੱਥੇ ਅ, ਨਜ਼ਰ ਆ ਸਕਦੀਆਂ ਨੇ। ਪਰਿਵਾਰ ਹਾਲਾਂਕਿ ਇੱਥੇ ਮੌਜੂਦ ਆ, ਪਰਿਵਾਰ ਦੇ ਲੋਕ ਅ, ਮੌਜੂਦ ਨੇ। ਬਾਈ, ਇੱਥੋਂ ਦੇ ਲਾਗੇ ਦੇ ਰਹਿਣ ਵਾਲੇ ਨੇ ਇਹ?
ਹਾਂਜੀ।
ਕਿੱਥੇ ਜੇ ਘਰ ਸੀ ਇਹਨਾਂ ਦਾ ਜੀ?
ਆ ਇੱਥੇ ਕੋਲ ਹੀ ਆ ਪਿੱਛੇ ਹੀ।
ਕੀ ਕੋਈ ਗੱਲ ਗੱਲਬਾਤ ਕੀ ਕੋਈ ਪਤਾ ਜੀ?
ਪਤਾ ਨਹੀਂ ਹੁਣ, ਮੈਂ ਵੀ ਆਵਾਜ਼ ਸੁਣਿਆ ਤੇ ਬਸ।
ਇਹ ਹੁਣੇ ਦੀ ਘਟਨਾ ਜੀ?
ਹਾਂਜੀ।
ਇਹ ਕਿੰਨੇ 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 ਬੰਦੇ ਸੀ ਜੀ ਪਰ ਕਾਰ 'ਚ?
ਇਹ ਨਹੀਂ ਪਤਾ ਕਿੰਨੇ ਦੇ ਬਲ ਮਿਲ ਗਿਆ।
ਤਾਂ ਅ, ਬਿਲਕੁਲ ਕਿੱਥੇ ਜੀ? ਤਾਂ ਅ, ਇਧਰਲੇ ਪਾਸੇ ਦੱਸਿਆ ਜਾ ਰਿਹਾ, ਕਿਉਂਕਿ ਹੋ ਸਕਦਾ ਹੈ ਹੋ ਸਕਦਾ ਇਧਰਲੇ ਪਾਸੇ ਦੀ, ਕਿਉਂਕਿ ਸ਼ੀਸ਼ੇ ਇੱਥੋਂ ਤੱਕ ਟੁੱਟੇ ਨੇ, ਇੰਜ ਜਾਪਦਾ ਕਿ ਸ਼ਰੀ ਗੱਡੀ ਜਿਹੜੀ ਆ ਉਹ ਅ, ਭਜਾਈ ਗਈ ਆ, ਇੱਥੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇੱਥੇ ਵੀ ਜਿਹੜੇ ਸ਼ੀਸ਼ੇ ਨੇ ਉਹ ਟੁੱਟੇ ਹੋਏ ਨੇ। ਇੱਥੋਂ ਹੁਣ ਪੰਜਾਹ ਸੱਠ ਮੀਟਰ ਦੀ ਅ, ਦੂਰੀ ਤੇ ਅਸੀਂ ਅ, ਮੌਜੂਦ ਹਾਂ ਔਰ ਪੰਜਾਹ ਸੱਠ ਮੀਟਰ ਦੀ ਦੂਰੀ ਤੋਂ ਬਾਅਦ ਅ, ਇਧਰਲੇ ਪਾਸਿਓਂ ਗੱਡੀ ਜਿਹੜੀ ਆ ਉਹ ਦੱਸਿਆ ਜਾ ਰਿਹਾ ਜਦੋਂ ਇੱਥੋਂ ਭਜਾਈ ਗਈ ਆ। ਤਾਂ ਆ ਗੋਲੀਆਂ ਦੇ ਜਿਹੜੇ ਖੋਲ ਨੇ ਉਹ ਨਜ਼ਰ ਮਾਰ ਸਕਦੇ ਹੋ, ਆਹ ਖੋਲ ਪਿਆ ਗੋਲੀ ਦਾ, ਆਹ ਨਜ਼ਰ ਮਾਰ ਲਓ, ਆਹ ਰੁਮਾਲ ਪਿਆ ਹੈਗਾ। ਇੱਥੇ ਹੋਰ ਵੀ ਜਿਹੜੇ ਹੋਰ ਵੀ, ਕਿਉਂਕਿ ਹਜੇ ਜ- ਜਿਹੜੀ ਘਟਨਾ ਹੈਗੀ ਆ ਤਾਜੀ ਆ, ਹੁਣੇ ਦੀ ਘਟਨਾ ਹੈਗੀ ਆ, ਇੱਥੇ ਅ, ਖੋਲ ਜਿਹੜੇ ਹੋਰ ਵੀ ਨੇ ਮਿਲ ਸਕਦੇ ਨੇ, ਹੋ ਸਕਦੇ ਨੇ। ਅ, ਬਾਈ ਜੀ, ਕਿੱਥੇ ਜੇ ਘਰ ਆ ਉਹਨਾਂ ਦਾ? ਇੱਥੇ ਲਾਗੇ ਸੀਗਾ? ਕਿ- ਕਿਹੜੇ ਪਾਸੇ?
ਆ ਨਾਲ ਹੀ ਭਾਈ ਆ ਆਹ ਘੁੱਦੀ ਦਾ ਘਰ, ਉਹਦੀ ਭੈਣ ਦਾ ਵਿਆਹ ਰੱਖਿਆ ਸੀ।
ਅੱਛਾ, ਇਹ ਜਿਹੜੀ ਕੁੜੀ ਦੀ ਮੌਤ ਹੋਈ ਆ ਇਹਦਾ ਵਿਆਹ ਸੀਗਾ ਜੀ?
ਹਾਂਜੀ ਹਾਂਜੀ, ਥੋੜੇ ਦਿਨਾਂ ਵਿਆਹ ਸੀ।
ਅੱਛਾ।
ਅਗਲੇ ਮੱਗਰ ਹੀ ਉਹਨਾਂ ਦਾ ਵਿਆਹ ਸੀ।
ਅੱਛਾ, ਤੇ ਇਹ ਬਾਕੀ ਪਰਿਵਾਰ ਠੀਕ ਹੈ ਜੀ?
ਹਾਂ, ਇੱਕ ਘੁੱਦੀ ਦੇ ਗੋਲੀ ਵੱਜੀ, ਇੱਕ ਹੋਰ ਮੁੰਡੇ ਦੇ ਵੱਜੀ।
ਅੱਛਾ, ਤੇ ਕੋਈ ਪਤਾ ਲੱਗਿਆ ਕਾਹਦੇ ਤੇ ਆਏ, ਕਾਹਦੇ ਤੇ ਨਹੀਂ?
ਨਾ ਨਾ ਭਾਈ, ਇਹਦੇ ਨਹੀਂ ਪਤਾ ਲੱਗਿਆ।
ਇਹ ਤਾਂ ਮੋਟਰਸਾਈਕਲ ਤੇ ਜਾਂਦੇ ਪਏ ਸੀ।
ਕਾਰ ਚ ਕਾਰ 'ਚ ਵੀ ਜਾਂਦੇ ਵੇ ਇਹ।
ਹੂੰ
ਪਹਿਲਾਂ ਛੇ ਸੱਤ ਬੰਦੇ ਖੜੇ ਸੀ, ਅੱਗੋਂ ਤਾਂ ਨਹੀਂ ਪਤਾ ਭਾਈ।
ਅੱਛਾ, ਤਾਂ ਬਿਲਕੁਲ ਇਹ ਤਸਵੀਰਾਂ ਸਾਫ਼ ਹੋ ਸਕਦੀਆਂ ਨੇ ਕਿਉਂਕਿ ਸੀਸੀਟੀਵੀ ਵੀ ਜਿਹੜੇ ਇਸ ਰੋਡ ਤੇ ਲੱਗੇ ਨੇ। ਆਹ ਸੀਸੀਟੀਵੀ ਨਜ਼ਰ ਮਾਰ ਲਓ, ਆਹ ਸੀਸੀਟੀਵੀ, ਔਰ ਘਟਨਾ ਬਿਲਕੁਲ ਇੱਥੇ ਹੁੰਦੀ ਆ। ਇਹ ਸੀਸੀਟੀਵੀ ਦੇ ਵਿੱਚ ਇਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਆਈਆਂ ਹੋਣਗੀਆਂ। ਸੀਸੀਟੀਵੀ ਦੇ ਵਿੱਚੋਂ ਪਤਾ ਚੱਲ ਸਕਦਾ ਕਿ ਆਖਿਰਕਾਰ ਉਹ ਵਿਅਕਤੀ ਕਾਹਦੇ ਤੇ ਆਏ ਨੇ, ਮੋਟਰਸਾਈਕਲ ਤੇ ਸੀ ਜਾਂ ਗੱਡੀ ਤੇ ਸੀ। ਪਰ ਲੋਕ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੋਟਰਸਾਈਕਲ ਤੇ ਸੀ, ਕਿਉਂਕਿ ਇੱਕ ਰੌਂਦ ਆ ਪਿਆ, ਆਹ ਰੁਮਾਲ ਪਿਆ, ਔਰ ਇੱਥੋਂ ਗੱਡੀ ਇੱਥੋਂ ਗੱਡੀ ਜਦੋਂ ਭਜਾਈ ਜਾਂਦੀ ਆ, ਲੋਕ ਵੀ ਦੱਸਦੇ ਨੇ ਜਦੋਂ ਇੱਥੋਂ ਗੱਡੀ ਭਜਾਈ ਜਾਂਦੀ ਆ, ਕਿਉਂਕਿ ਹਮਲਾਵਰ ਜਿਹੜੇ ਨੇ ਉਹ ਪਿੱਛੇ ਹੀ ਹੋ ਸਕਦੇ ਆ, ਔਰ ਜਦੋਂ ਗੱਡੀ ਭਜਾਈ ਜਾਂਦੀ ਆ ਤਾਂ ਇੱਥੋਂ ਗੱਡੀ ਭਜਾ ਕੇ ਲੈ ਕੇ ਜਾਂਦੇ ਆ, ਤਾਂ ਇੱਥੇ ਇੱਥੇ ਜਿਹੜਾ ਸ਼ੀਸ਼ਾ ਹੋ ਸਕਦਾ ਪਹਿਲਾਂ ਜਿਹੜੀ ਜਦੋਂ ਗੋਲੀ ਪਿੱਛੇ ਮਾਰੀ ਗਈ ਆ, ਉਸ ਤੋਂ ਬਾਅਦ ਗੋਲੀਆਂ ਮਾਰਦੇ ਰਹੇ ਆ, ਤਾਂ ਆਹ ਸ਼ੀਸ਼ਾ ਇਸ ਜਗ੍ਹਾ ਤੇ ਆ ਕੇ ਟੁੱਟਦਾ, ਇੱਥੋਂ ਸ਼ੀਸ਼ਾ ਖਿਲਰਿਆ ਹੋਇਆ। ਔਰ ਉਸ ਤੋਂ ਬਾਅਦ ਇੰਜ ਲੱਗਦਾ ਹੈ ਕਿ ਜਦੋਂ ਗੋਲੀ ਗੋਲੀਆਂ ਜ਼ਿਆਦਾ ਮਾਰ ਦਿੱਤੀਆਂ ਹੋਣਗੀਆਂ ਤਾਂ ਗੱਡੀ ਜਿਹੜੀ ਆ ਇੱਥੋਂ ਭਜਾਉਣ ਲੱਗੇ ਇੱਕਦਮ ਜਿਹੜੀ ਸਾਈਡ ਤੋਂ ਵੱਜ ਗਈ ਹੋਏਗੀ ਕਿ ਕਰੀਬ ਕਰੀਬ ਜਿਹੜੀ ਇੱਕੀ ਇੱਕੀ ਦੇ ਆਸ-ਪਾਸ ਜਿਹੜੇ ਆ ਇੱਕ ਰੌਂਦ ਹੋਰ ਦੇਖ ਸਕਦੇ ਹੋ, ਇੱਕ ਖੋਲ ਹੋਰ ਮਿਲਿਆ ਹੈਗਾ। ਰੋਡ ਦੇ ਉੱਪਰ ਖੋਲਾਂ ਹੀ ਖੋਲਾਂ ਨਜ਼ਰ ਆ ਰਹੀਆਂ ਨੇ, ਰੋਡ ਦੇ ਉੱਪਰ ਸ਼ੀਸ਼ਾ ਟੁੱਟਿਆ ਹੀ ਟੁੱਟਿਆ ਨਜ਼ਰ ਆ ਰਿਹਾ ਹੈ, ਚੀਕ ਚਿਹਾੜਾ ਹੀ ਨਜ਼ਰ ਆ ਰਿਹਾ, ਕਿਉਂਕਿ ਇਹ ਜਿਹੜੇ ਵਿਅਕਤੀਆਂ ਦੀ ਘਟਨਾ ਜਿਨ੍ਹਾਂ ਦੇ ਵੱਲੋਂ ਕੀਤੀ ਗਈ ਆ, ਸ਼ਰੇਆਮ ਕੀਤੀ ਗਈ ਆ, ਦਿਨ ਦਿਹਾੜੇ ਕੀਤੀ ਗਈ ਆ। ਕਾਰਨ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਉਂ ਹੋਇਆ ਹੈ, ਕਿਉਂ ਇਹ ਘਟਨਾ ਵਾਪਰੀ, ਇਸ ਬਾਬਤ ਤਾਂ ਹਜੇ ਕੁਝ ਨਹੀਂ ਪਤਾ ਲੱਗ ਸਕਿਆ। ਪਰ ਜਿਹੜੀ ਸਥਿਤੀ ਆ ਇਹ ਠੀਕ ਨਹੀਂ ਗੀ। ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਇਸ ਤਰੀਕੇ ਦੀ ਘਟਨਾ ਹੋਣਾ ਕਿਤੇ ਨਾ ਕਿਤੇ ਇਹ ਠੀਕ ਨਹੀਂ ਜਾਪਦਾ। ਤਾਂ ਦੂਜੇ ਪਾਸੇ ਇੱਥੇ ਹਾਲਾਂਕਿ ਜਿਹੜੀਆਂ ਟੀਮਾਂ ਨੇ ਪੁਲਿਸ ਦੀਆਂ ਉਹ ਵੀ ਆ ਚੁੱਕੀਆਂ ਨੇ ਮੌਕੇ ਤੇ, ਜਿਹੜਾ ਦੇਖਣ ਦੀ ਕੋਸ਼ਿਸ਼ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਆ। ਫਿਲਹਾਲ ਦੀ ਘੜੀ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਸਿਟੀ ਦੀਆਂ ਤਸਵੀਰਾਂ ਨੇ, ਕਾਲਗੜ੍ਹ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਨੇ, ਜਿੱਥੋਂ ਇਹ ਘਟਨਾ ਹੋਈ ਆ, ਜਿੱਥੋਂ ਦੀ ਇਹ ਤਸਵੀਰ ਆ। ਔਰ ਜਿਹੜੇ ਗੋਲੀਆਂ ਦੇ ਖੋਲ ਨੇ ਉਹ ਖੋਲ ਵੀ ਗਲੀ ਦੇ ਵਿੱਚ ਪਿੱਛੇ ਤੱਕ ਜਿਹੜੇ ਉਹ ਖਿਲਰੇ ਹੋਏ ਨੇ, ਔਰ ਕਰੀਬ ਵੀਹ ਤੋਂ ਉੱਪਰ ਜਿਹੜੀਆਂ ਗੋਲੀਆਂ ਨੇ ਉਹ ਜਾਪਦੀਆਂ ਨੇ ਜਿਹੜੀਆਂ ਚੱਲੀਆਂ ਹੋ ਸਕਦੀਆਂ ਨੇ। ਸਾਡੇ ਅੰਦਾਜ਼ੇ ਮੁਤਾਬਕ ਵੀਹ ਤੋਂ ਵੱਧ ਜਿਹੜੀਆਂ ਗੋਲੀਆਂ ਉਹ ਇਸ ਕਾਰ ਦੇ ਉੱਪਰ ਮਾਰੀਆਂ ਗਈਆਂ ਨੇ, ਕਿਉਂਕਿ ਕਾਰ ਦੇ ਜਿਹੜੇ ਸ਼ੇਖ ਨੇ, ਕਾਰ ਦੇ ਜਿਹੜੇ ਸੁਰਾਖ ਬਣੇ ਨੇ ਬਾਰੀਆਂ ਦੇ ਉੱਪਰ, ਸ਼ੀਸ਼ਿਆਂ ਦੇ ਵਿੱਚੋਂ ਦੀ ਜਾਂ ਅਗਲੇ ਪਾਸੋਂ ਸ਼ੀਸ਼ੇ ਦੇ ਵਿੱਚ ਦੀ, ਉਹਨਾਂ ਦੀ ਗੱਲ ਕਰੀਏ ਤਾਂ ਵੀਹ ਤੋਂ ਉੱਪਰ ਜਾਪਦੇ ਨੇ। ਫਿਲਹਾਲ ਦੀ ਘੜੀ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਇਸ ਦੀ ਜਿਹੜੀ ਅਪਡੇਟ ਆ ਉਹ ਅਗਲੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਪੁਲਿਸ ਜਿਹੜੀ ਆ ਉਹ ਮੌਕੇ ਤੇ ਪਹੁੰਚੀ ਹੋਈ ਆ, ਤਾਂ ਕੋਸ਼ਿਸ਼ ਕਰ ਲਵਾਂਗੇ ਪੁਲਿਸ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਵੀ ਆਖਿਰਕਾਰ ਪੂਰਾ ਕੁਝ ਮਸਲੇ ਦੇ ਵਿੱਚ ਕੁਝ ਪਤਾ ਚੱਲਿਆ ਜਾਂ ਨਹੀਂ ਚੱਲਿਆ।
ਤਾਂ ਤਸਵੀਰ ਸਾਂਝੀ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਕਰ ਰਹੇ ਹਾਂ। ਹਾਲਾਂਕਿ ਮੌਕੇ ਤੇ ਐਸਐਚਓ ਵੀ ਇੱਥੇ ਅ, ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ। ਐਸਐਚਓ ਸਾਹਿਬ, ਕੁਝ ਪਤਾ ਲੱਗਿਆ ਜੀ ਕਿਵੇਂ ਘਟਨਾ ਹੋਈ ਜੀ?
ਆਪ ਚੱਕ ਕੋਈ ਲੈ
ਉਹ ਹੈਗੇ ਕੋਈ ਨਹੀਂ।
ਕੁਝ ਕੁਝ ਪਤਾ ਲੱਗਿਆ ਸਰ, ਕਿਵੇਂ ਘਟਨਾ ਹੋਈ ਜੀ ਕੁਝ ਇਸ ਬਾਰੇ?
ਇਹ ਜਿਹੜੀ ਇੱਥੇ ਫਾਇਰਿੰਗ ਕਰਕੇ ਘਟਨਾ ਹੋਈ ਹੈ, ਬਾਕੀ ਜਾਂਚ ਕਰ ਰਹੇ ਹਾਂ ਜੀ।
ਹਾਂਜੀ ਸਰ, ਰੌਂਦ ਉਧਰ ਬਹੁਤ ਖਿਲਰੇ ਪਏ ਜੀ ਗਲੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਤਾਂ ਹਾਲਾਂਕਿ ਹਜੇ ਅ, ਜਾਂਚ ਜਿਹੜੀ ਆ ਉਹ ਚੱਲ ਰਹੀ ਆ, ਕਿਉਂਕਿ ਪੁਲਿਸ ਜਾਂਚ ਕਰੇਗੀ, ਉਸ ਤੋਂ ਬਾਅਦ ਕਲੀਅਰ ਹੋਏਗਾ ਕਿ ਆਖਿਰਕਾਰ ਇਹ ਮਸਲਾ ਕਿਵੇਂ ਹੋਇਆ, ਕਾਹਤੋਂ ਹੋਇਆ, ਕੋਈ ਦੁਸ਼ਮਣੀ ਆ, ਕੋਈ ਰੰਜਿਸ਼ ਆ, ਕੀ ਗੱਲ ਆ ਪੂਰੀ, ਉਸ ਬਾਬਤ ਹਜੇ ਨਹੀਂ ਕਲੀਅਰ ਕੀਤਾ ਜਾ ਸਕਦਾ, ਕਿਉਂਕਿ ਫਿਲਹਾਲ ਦੀ ਘੜੀ ਉਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਆ ਜਿਹੜੀਆਂ ਤਸਵੀਰਾਂ ਬਿਲਕੁਲ ਸਾਹਮਣੇ ਆ, ਜੋ ਅਸੀਂ ਦੇਖ ਪਾ ਰਹੇ ਹਾਂ, ਜੋ ਲੋਕ ਦੇਖ ਪਾ ਰਹੇ ਆ, ਜੋ ਬਿਲਕੁਲ ਸਾਹਮਣੇ ਨੇ। ਇਨਵੈਸਟੀਗੇਸ਼ਨ ਤੋਂ ਬਾਅਦ ਇਹ ਚੀਜ਼ ਪਤਾ ਚੱਲ ਸਕੇਗੀ ਕਿ ਆਖਿਰਕਾਰ ਇਹ ਗੋਲੀ ਕਿਉਂ ਚੱਲੀ, ਕਿਉਂ ਗੋਲੀਆਂ ਮਾਰੀਆਂ ਗਈਆਂ।